ਬਟਾਲਾ ਦੇ ਨਜ਼ਦੀਕੀ ਪਿੰਡ ਰਸੂਲਪੁਰ ਦੇ ਕਿਸਾਨ ਸਤਨਾਮ ਸਿੰਘ ਮੱਲੀ ਦੀ ਧੀ ਮਨਮੋਹਨਪ੍ਰੀਤ ਕੌਰ ਨੇ ਜੱਜ ਬਣ ਕੇ ਜਿੱਥੇ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕੀਤਾ ਹੈ, ਉੱਥੇ ਧੀਆਂ ਨੂੰ ਬੋਝ ਸਮਝਣ ਵਾਲਿਆਂ ਦੇ ਮੂੰਹ ਤੇ ਕਰਾਰਾ ਥੱਪੜ ਵੀ ਮਾਰਿਆ ਹੈ। ਮਨਮੋਹਨਪ੍ਰੀਤ ਕੌਰ ਦਾ ਪਿੰਡ ਪਹੁੰਚਣ ਤੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਜੱਜ ਬਣ ਕੇ ਪਿੰਡ ਪਹੁੰਚੀ ਮਨਮੋਹਨਪ੍ਰੀਤ ਕੌਰ ਨੇ ਕਿਹਾ ਕਿ ਮਿਹਨਤ ਨਾਲ ਹੀ ਹਰ ਮੰਜ਼ਿਲ ਸਰ ਕੀਤੀ ਜਾ ਸਕਦੀ ਹੈ।
ਹਾਂਜੀ ਸਰ, ਮੇਰੀ ਏਟ ਤੱਕ ਦੀ ਜੋ ਐਜੂਕੇਸ਼ਨ ਹੈ, ਉਹ ਲੋਕਲ ਸਕੂਲ ਹੈ ਪੰਜਗਰਾਈਆਂ, ਗੁਰੂ ਹਰਿ ਰਾਏ intelligent treasure school. Then afterwards ਮੇਰੀ ਐਡਮਿਸ਼ਨ ਹੋ ਗਈ ਸੀਗੀ ਆਪਣਾ ਜਵਾਹਰ ਨਵੋਦਿਆ ਵਿਦਿਆਲੇ ਪਠਾਨਕੋਟ ਦੋ ਹਜ਼ਾਰ ਪੰਦਰਾਂ ਦੇ ਵਿੱਚ। ਉੱਥੋਂ ਮੈਂ ਪਲੱਸ ਟੂ ਕੀਤੀ। ਉਸ ਤੋਂ ਬਾਅਦ ਮੈਂ regional campus Guru Nanak Dev university Gurdaspur law ਦੇ ਵਿੱਚ ਐਡਮਿਸ਼ਨ ਲਈ। ਦੋ ਹਜ਼ਾਰ ਵੀਹ ਦੇ ਵਿੱਚ ਮੇਰੀ ਲਾਅ ਕੰਪਲੀਟ ਹੋਈ। ਉਸ ਤੋਂ ਬਾਅਦ ਮੈਂ ਕੁਰੂਕਸ਼ੇਤਰ ਯੂਨੀਵਰਸਿਟੀ ਤੋਂ ਮਾਸਟਰਸ ਆਫ ਲਾਅ ਕੀਤੀ, ਜੋ ਕਿ ਦੋ ਦੋ ਹਜ਼ਾਰ ਬਾਈ ਦੇ ਵਿੱਚ ਕੰਪਲੀਟ ਹੋਈ। ਦੋ ਹਜ਼ਾਰ ਬਾਈ ਦੇ ਵਿੱਚ ਹੀ ਨੋਟੀਫਿਕੇਸ਼ਨ ਆਇਆ ਪੰਜਾਬ ਜੁਡੀਸ਼ੀਅਲ ਸਰਵਿਸਿਜ਼ ਦਾ। ਮੈਂ ਉਹ ਫੋਰਮ ਫਿਲ ਕੀਤਾ ਅਤੇ ਅੱਜ ਅਲਟੀਮੇਟਲੀ ਮੈਂ ਆਪਣਾ ਗੋਲ ਅਚੀਵ ਕੀਤਾ।
ਕਿਹਨੂੰ ਤੁਸੀਂ ਮੰਨਦੇ ਹੋ ਰੋਲ ਮਾਡਲ ਔਰ ਕਿਸ ਤਰ੍ਹਾਂ ਤੁਸੀਂ ਤੁਹਾਨੂੰ ਕਿਹਨੇ ਤੁਹਾਨੂੰ ਮੋਟੀਵੇਟ ਕੀਤਾ, ਤੁਸੀਂ ਬਣੇ ਹੋ ਅੱਜ ਜੱਜ?
ਹਾਂਜੀ ਸਰ, ਮੈਂ I am a firm believer of God. ਮੈਂ ਪਰਮਾਤਮਾ ਵਿੱਚ ਬਹੁਤ ਵਿਸ਼ਵਾਸ ਰੱਖਦੀ ਹਾਂ ਅਤੇ ਮੈਂ ਸਮਝਦੀ ਹਾਂ ਕਿ ਪਰਮਾਤਮਾ ਵੱਲੋਂ ਹੀ ਹੈ ਜੋ ਉਹਨਾਂ ਨੇ ਮੈਨੂੰ ਇੱਕ ਬਲੈਸਿੰਗ ਦਿੱਤੀ। ਮੈਂ ਸ਼ੁਰੂ ਤੋਂ ਹੀ ਆਪਣੇ ਮਦਰ ਫਾਦਰ ਤੋਂ ਇੰਸਪੀਰੇਸ਼ਨ ਲਈ, ਉਹਨਾਂ ਦਾ ਸਟਰਗਲ ਦੇਖਿਆ ਅਤੇ ਮੈਂ ਸ਼ੁਰੂ ਤੋਂ ਹੀ ਆਪਣੀ ਸਟੱਡੀ ਦੇ ਵਿੱਚ ਫੁੱਲ ਕੰਸੰਟਰੇਟ ਕੀਤਾ ਅਤੇ ਅੱਜ ਆਪਣਾ ਗੋਲ ਅਚੀਵ ਕੀਤਾ।
ਮੈਡਮ, ਜਦੋਂ ਪਤਾ ਲੱਗਾ, ਕਿੰਨੀ ਕੁ ਖੁਸ਼ੀ ਮਨਾਈ ਗਈ ਇਸ ਬਾਤ ਦੀ?
ਹਾਂਜੀ ਸਰ, ਸਰ ਇਹ ਮਤਲਬ ਮੈਂ ਅਤੇ ਮੰਮਾ ਇੱਥੇ ਵਾਕ ਕਰ ਰਹੇ ਸੀਗੇ, ਇੱਕਦਮ ਮੈਨੂੰ ਆਇਆ ਆਪਣਾ WhatsApp 'ਤੇ ਮੈਨੂੰ ਮੈਸੇਜ ਆਇਆ ਅਤੇ ਮੈਨੂੰ ਲੱਗਾ ਕਿ ਸ਼ਾਇਦ ਇਹ ਆਮ ਹੀ ਕੋਈ ਕਾਮਨ ਮੈਸੇਜ ਹੋਏਗਾ, ਲੇਕਿਨ ਉਹਦੇ ਵਿੱਚ ਫਿਰ ਮੈਂ ਦੇਖਿਆ ਕਿ ਉਹ ਰਿਜ਼ਲਟ ਸੀਗਾ। Then fingers ਕ੍ਰੋਸਡ ਦੇਖਿਆ ਕਿ ਚਲੋ, ਮੈਂ ਇਹ ਹੋਪ ਕਰ ਰਹੀ ਸੀ ਕਿ ਮੇਰਾ ਨਾਮ ਆਏਗਾ ਅਤੇ ਜਦੋਂ ਮੈਂ ਖੋਲ੍ਹੀ ਹੈ ਲਿਸਟ 'ਤੇ ਮਤਲਬ ਹੋਪ ਉਹਦੇ ਵਿੱਚ ਫੋਰਚੂਨੇਟਲੀ ਮੇਰਾ ਈ ਡਬਲਿਊ ਐਸ ਕੈਟੇਗਰੀ ਦੇ ਵਿੱਚ ਨੰਬਰ ਵਨ 'ਤੇ, ਰੈਂਕ ਵਨ 'ਤੇ ਨਾਮ ਸੀਗਾ ਅਤੇ ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ। ਮੈਂ ਸਾਰੀ ਰਾਤ ਸੋ ਨਹੀਂ ਪਾਈ, ਇੰਨੇ ਕਾਲਸ, ਇੰਨੇ ਮੈਸੇਜਿਸ ਅਤੇ ਥੋੜ੍ਹੀ ਐਕਸਾਈਟਮੈਂਟ ਵੀ ਸੀਗੀ, ਸੋ ਮੈਂ ਸੋ ਹੀ ਨਹੀਂ ਪਾਈ। ਹਾਂਜੀ
ਮੈਡਮ, ਦੇਖਿਆ ਜਾਵੇ ਤੁਹਾਡੇ ਬ੍ਰਦਰ ਵੀ ਉੱਥੇ ਦਿੱਲੀ ਵੱਲ ਭੱਜੇ ਆ ਲੋਕ ਲੱਗੇ।
ਹਾਂਜੀ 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 ਸਰ, ਮੈਂ ਬ੍ਰਦਰ ਨੂੰ ਕਾਲ ਕੀਤੀ, ਦਿੱਲੀ ਦੇ ਕੋਲ ਰਿਵਾੜੀ ਹੈ, ਉੱਥੇ ਮਤਲਬ as supervisor engineer, mechanical engineer ਉੱਥੇ ਪੋਸਟਡ ਨੇ ਅਤੇ ਇਹਨਾਂ ਨੂੰ ਕਾਲ ਕੀਤੀ। ਉਸੇ ਟਾਈਮ ਆਪਣਾ ਜੋ ਵੀ ਇੱਕ ਬੈਗ ਚੱਕਿਆ ਅਤੇ ਉਹ ਇਹਨਾਂ ਨੇ ਦਿੱਲੀ ਤੋਂ ਬੱਸ ਲਈ, ਆਪਣੀ ਟ੍ਰੇਨ ਲਈ ਅਤੇ ਫਿਰ ਇਹ ਮਤਲਬ ਸੁਬਾਹ ਜਲੰਧਰ ਪਹੁੰਚ ਗਏ। ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਜਿਹਨੇ ਬੇਟੀਆਂ ਨੂੰ ਪੜ੍ਹਾਉਣਾ ਚਾਹੁੰਦੇ ਆਪਣੀ?
ਸਰ, ਮੇਰਾ ਇਹੀ ਮੈਸੇਜ ਹੈ ਕਿ ਮਤਲਬ ਅੱਜ ਜੋ ਵੀ ਹੈ ਸਾਡਾ ਸਿਨੈਰੀਓ ਸਾਡੇ ਪੰਜਾਬ ਜਾਂ ਇੰਡੀਆ ਦੇ ਵਿੱਚ ਕਿ ਬੇਟੀਆਂ ਨੂੰ ਮਤਲਬ ਕੁੱਖ ਵਿੱਚ ਮਾਰ ਦਿੱਤਾ ਜਾਂਦਾ ਹੈ, ਉਹਨਾਂ ਨੂੰ ਇੱਕ ਬੋਝ ਸਮਝਿਆ ਜਾਂਦਾ ਹੈ। ਅਤੇ ਚਲੋ ਮੈਂ ਤੁਹਾਡੇ ਸਾਹਮਣੇ ਇੱਕ ਲਾਈਵ ਐਗਜ਼ਾਮਪਲ ਬੈਠੀ ਹਾਂ ਕਿ ਕੋਈ ਐਜ਼ ਸੱਚ ਡਿਸਕ੍ਰਿਮੀਨੇਸ਼ਨ ਕਰਨ ਦੀ ਜ਼ਰੂਰਤ ਨਹੀਂ ਹੈ ਬਿਟਵੀਨ ਬੋਆਏਜ਼ ਐਂਡ ਗਰਲਸ, ਅਤੇ ਕੁੜੀਆਂ ਸਭ ਅਚੀਵ ਕਰ ਸਕਦੀਆਂ ਹੈ।
ਮੇਰਾ ਨਾਮ ਗੁਰਵਿੰਦਰ ਕੌਰ।
ਕੁਲਵਿੰਦਰ ਕੌਰ ਜੀ, ਬੇਟੀ ਹੁਣ ਜੱਜ ਬਣ ਗਈ ਹੈ ਤੇ ਇੱਕ ਰੁਤਬਾ ਵੀ ਵੱਧ ਗਿਆ, ਪਰਿਵਾਰ ਦੇ ਵਿੱਚ ਵੀ ਰੁਤਬਾ ਵੱਧ ਗਿਆ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ। ਹਾਂਜੀ। ਬਹੁਤ ਵਧੀਆ ਮਹਿਸੂਸ ਕਰਦੀ ਪਈ ਹਾਂ, ਬਹੁਤ ਜ਼ਿਆਦਾ ਗੁਰੂ ਦਾ ਮਹਾਰਾਜ ਦਾ ਸ਼ੁਕਰਾਨਾ ਕਰਨ ਦੇ ਹਾਂ ਕਿ ਪਰਮਾਤਮਾ ਨੇ ਸਾਨੂੰ, ਅਸੀਂ ਹੈ ਨਹੀਂ ਸੀ ਇੰਨੇ ਜੋਗੇ।
ਬਹੁਤ ਸਾਰੇ ਫੋਨ ਅ, ਰਿਸ਼ਤੇਦਾਰਾਂ ਦੇ ਆਉਂਦੇ ਆਏ ਹੋਣਗੇ ਤੁਹਾਨੂੰ, ਖੁਸ਼ੀ ਜਦੋਂ ਹੈ ਹੁੰਦੀ ਹੈ ਅਤੇ ਹੁਣ ਤੁਸੀਂ ਕਿਸ ਤਰ੍ਹਾਂ ਅੱਗੋਂ ਮਤਲਬ ਜੇ ਬੇਟੀ ਤਾਂ ਹੁਣ ਤੁਹਾਡੀ ਜੱਜ ਬਣ ਕੇ ਤੁਹਾਡੇ ਕੋਲੋਂ ਨਿਕਲ ਗਈ ਹੱਥੋਂ,
ਹਾਂਜੀ। ਹਾਂਜੀ, ਨਹੀਂ, ਜੱਜ ਜਦੋਂ ਮਤਲਬ ਇੰਨਾ ਆਪਾਂ ਇਹ ਲਾਈਨ ਦੇ ਵਿੱਚ ਇਹਨੂੰ ਪਾ ਤਾ ਸੀ, ਮੇਰੇ ਵਾਸਤੇ ਮੇਰੀ ਬੇਟੀ ਉਦੋਂ ਹੀ ਜੱਜ ਬਣ ਗਈ ਸੀ। ਮੈਨੂੰ ਮਤਲਬ ਮੇਰੀ ਬੇਟੀ ਨਹੀਂ ਸੀ, ਮੈਨੂੰ ਕੋਈ ਨਹੀਂ ਇਹਦਾ ਕਿ ਇਹ ਦਿਨ ਆਉਂਦੀ ਰਾਤ ਆਉਂਦੀ ਹੈ, ਕੋਈ ਟੈਨਸ਼ਨ ਨਹੀਂ। ਮੇਰੀ ਬੇਟੀ ਬੇਟਿਆਂ ਨਾਲੋਂ ਵੀ ਮੇਰੇ ਦੋਵੇਂ ਬੱਚੇ ਜਿਹੜੇ ਇਹਨਾਂ ਨੂੰ ਬੜੇ ਲਾਇਕ ਨੇ, ਮੈਨੂੰ ਕਿਸੇ ਗੱਲ ਦੀ ਵੀ ਨਹੀਂ ਇਹਨਾਂ ਦਾ ਵਿੱਚ ਥੋੜ੍ਹਾ ਬਹੁਤਾ ਵੀ ਡਾਊਟ ਨਹੀਂ ਹੈਗਾ। ਜੇ ਇਹਨਾਂ ਨੂੰ ਹਨੇਰਾ ਸਵੇਰਾ ਵੀ ਹੋ ਜਾਂਦਾ ਸੀ ਜਾਂ ਕਿੱਦਾਂ, ਮੈਨੂੰ ਕੋਈ ਇਹ ਨਹੀਂ ਹੁੰਦਾ ਕਿ ਬੱਚਾ ਲੇਟ ਹੋ ਗਿਆ ਜਾਂ ਕਿੱਦਾਂ ਜੋ ਵੀ ਹੈ। ਮੈਂ ਮਤਲਬ ਬਿਲਕੁਲ ਬੇਫਿਕਰੀ ਹੋ ਕੇ ਮੈਂ ਬੱਚੇ ਨੂੰ, ਮੈਨੂੰ ਪਤਾ ਸੀ ਕਿ ਮੇਰੇ ਬੱਚੇ ਜਿਹੜੇ ਨੇ ਇੱਥੋਂ ਤੱਕ ਮੇਰੀ ਬੇਟੀ ਪਹੁੰਚੇਗੀ ਅਤੇ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਇੱਥੋਂ ਤੱਕ ਮੇਰੀ ਬੇਟੀ ਨੂੰ ਪਹੁੰਚਾਇਆ।
ਪਿੰਡ ਰਸੂਲਪੁਰ। ਇਹ ਮੇਰੀ ਪੋਤਰੀ ਅੱਜ ਜੱਜ ਬਣ ਕੇ ਘਰ ਆਈ ਆ। ਸਾਨੂੰ ਬੜੀ ਖੁਸ਼ੀ ਹੋਈ ਇਹਦੇ ਵਿੱਚ। ਸਾਡਾ ਮੱਲ੍ਹੀ ਪਰਿਵਾਰ ਸਾਰਾ ਬਹੁਤ ਖੁਸ਼ ਵਾ। ਮੇਰੇ ਪਿੰਡ ਵਿੱਚ ਮੇਰੇ ਆਂਢ ਗੁਆਂਢ, ਭੈਣ ਭਰਾ ਸਾਰੇ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਕਰਦੇ ਆ।
ਗੱਲ ਅਗਰ ਕਰੀਏ ਕਿ ਪਰਿਵਾਰ ਦੀ ਜੱਦੋ-ਜਹਿਦ ਕਿਸ ਤਰ੍ਹਾਂ ਰਹੀ ਅੱਜ ਤੱਕ ਦੀ?
ਇਹ ਆਪਣੇ ਸਿਰ 'ਤੇ ਪੜ੍ਹੀ ਆ ਜੀ। ਇਹਨੇ ਕਦੀ ਕੋਈ ਨਕਲ ਦਾ ਨਹੀਂ ਕੋਈ ਗੱਲ ਨਹੀਂ ਕੀਤੀ, ਕਦੀ ਸਾਡੀ ਇਹਨੂੰ ਸਪੋਰਟ ਨਹੀਂ ਹੋਈ ਵੀ ਤੈਨੂੰ ਅਸੀਂ ਸਕੂਲੇ ਛੱਡ ਕੇ ਆਵਾਂਗੇ ਜਾਂ ਤੈਨੂੰ ਲੈ ਕੇ ਆਵਾਂਗੇ ਜਾਂ ਪਠਾਨਕੋਟ ਪੜ੍ਹਦੀ ਆ ਉੱਥੇ ਜਾਵਾਂਗੇ। ਆਪਣੇ ਆਪ ਹੀ ਜਾਂਦੀ ਰਹੀ, ਆਪਣੇ ਆਪ ਹੀ ਪੜ੍ਹਦੀ ਰਹੀ ਹੈ ਜੀ।
ਹੁਣ ਜਦੋਂ ਤੁਸੀਂ ਸੱਥ 'ਚ ਬੈਠੋਗੇ ਤਾਂ ਤੁਹਾਨੂੰ ਕੀ ਕਹਿਣਗੇ?
ਸਾਡਾ ਤਾਂ ਬੜਾ ਉੱਚਾ, ਸਾਡਾ ਸਿਰ ਬੜਾ ਉੱਚਾ ਹੋਇਆ ਜੀ। ਇਹਦੇ ਨਾਲ ਹੀ ਜੱਜ ਬਣਨਾ ਸਾਡਾ ਬਹੁਤ ਮਾਣ ਵਧਿਆ ਪਿੰਡ ਵਿੱਚ ਜੀ, ਇਲਾਕੇ ਵਿੱਚ ਬੜਾ ਮਾਣ ਵਾ ਜੀ।
ਇਹ ਲੋਕੀ ਸੱਥ 'ਚ ਫਿਰ ਕਹਿਣਗੇ ਵੀ ਉਹ ਜੱਜ ਦਾ ਦਾਦਾ ਜਾਣ ਡਿਆ, ਕਿਸ ਤਰ੍ਹਾਂ ਦੀ ਖੁਸ਼ੀ ਉਸ ਵੇਲੇ ਮਿਲੀ?
ਦਾਦੇ ਆ, ਬਿਲਕੁਲ ਜੀ, ਕਹਿਣਗੇ। ਬੜੀ ਖੁਸ਼ੀ ਹੋ ਗਈ, ਸ਼ੁਕਰ ਹੈ ਪਰਮਾਤਮਾ ਦਾ ਜੀ।
ਤੁਹਾਡੀ ਪੋਤਰੀ ਨੇ ਤੁਹਾਡਾ ਸਿਰ ਉੱਚਾ ਕੀਤਾ ਪਰਿਵਾਰ ਦਾ।
ਬਿਲਕੁਲ ਇਹਨੇ ਕੀਤਾ।
ਪਹਿਲਾਂ ਕੋਈ ਪਰਿਵਾਰ ਦੇ ਵਿੱਚ ਕੋਈ ਜੋਬ ਕਰਦਾ ਸੀ ਕਦੀ ਕਿਤੇ?
ਮੇਰਾ ਭਰਾ ਵੱਡਾ ਹੈ ਜੀ, ਇਹਨਾਂ ਦਾ ਚਾਚਾ ਜੀ, ਉਹ ਸਾਡਾ ਪ੍ਰਿੰਸੀਪਲ ਹੈ ਜੀ, ਜੋਬ ਕਰਦਾ ਹੈ ਜੀ।
ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਜਿਹੜਾ ਕਿਸ ਤਰ੍ਹਾਂ ਹੁੰਦਾ ਹੈ?
ਮਤਲਬ ਸਾਡਾ ਮੀਡੀਅਮ ਜਿਹਾ, ਅਸੀਂ ਵਾਹੀ ਖੇਤੀ ਵਾਲੇ ਬੰਦੇ ਹਾਂ ਜੀ।
ਕਿੰਨੇ ਕਿੱਲੇ ਪੈਲੀ ਹੈ?
ਸਾਡੇ ਕੋਲ, ਮੇਰੇ ਕੋਲ ਜੀ ਦਸ ਪੰਦਰਾਂ ਕਿੱਲੇ ਹੈ, ਪੰਦਰਾਂ ਕਿੱਲੇ ਇਹ ਮੇਰੇ।
ਇਹ ਮੰਡੇ ਆਉਂਦੀ ਫਿਰ ਪੈਲੀ ਇਹਨਾਂ ਕੋਲ ਆਈ।
ਮੇਰਾ ਰਿਐਕਸ਼ਨ, ਮੈਂ ਨਾ ਉਸ ਟਾਈਮ ਮੇਰੀ ਰਾਤ ਦੀ ਸੀ ਸ਼ਿਫਟ ਚੱਲਣੀ ਸੀ ਅਤੇ ਮੈਂ ਉਹਦੇ ਵਾਸਤੇ ਫਰੈਸ਼ ਹੋ ਰਿਹਾ ਸੀ, ਮੈਂ ਨਹਾਉਣ ਜਾ ਰਿਹਾ ਸੀ ਅਤੇ ਐਟ ਏ ਟਾਈਮ ਇਹਨਾਂ ਦੀ ਕਾਲ ਆ ਗਈ ਅਤੇ ਮੈਨੂੰ ਥੋੜ੍ਹਾ ਜਿਹਾ ਯਕੀਨ ਤਾਂ ਪਹਿਲਾਂ ਵੀ ਸੀ ਵੀ ਕਲੀਅਰ ਤਾਂ ਕਰ ਜੂਗੀ, ਲੇਕਿਨ ਜਦੋਂ ਇਹਨਾਂ ਦੀ ਕਾਲ ਆਈ ਤਾਂ ਫਿਰ ਮੈਂ ਬਹੁਤ ਜ਼ਿਆਦਾ ਐਕਸ ਐਕਸਾਈਟਡ ਹੋ ਗਿਆ ਅਤੇ ਮੈਂ ਐਟ ਏ ਟਾਈਮ ਆਪਣਾ ਬੈਗ ਪੈਕ ਕੀਤਾ। ਜਿਹੜਾ ਅੱਧਾ ਸਮਾਨ ਰਹਿ ਗਿਆ ਰਹਿ ਗਿਆ, ਜਿਹੜਾ ਹੈ ਮਿਲ ਗਿਆ ਮਿਲ ਗਿਆ। ਅਤੇ ਮੈਂ ਐਟ ਏ ਟਾਈਮ, ਨਾ ਮੇਰੇ ਪਾਸ ਟਿਕਟ ਬੁਕਿੰਗ ਸੀ, ਮੈਂ ਐਟ ਏ ਟਾਈਮ ਟ੍ਰੇਨ 'ਚ ਬੈਠਾ ਅਤੇ ਫਿਰ ਮੈਂ ਉੱਥੇ ਹੀ ਸ ਜਨਰਲ ਡੱਬੇ 'ਚ ਖੜ੍ਹਾ ਹੋ ਕੇ ਆਇਆ। ਅਤੇ ਹੁਣ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੇਰੀ ਭੈਣ ਨੇ ਇਹੋ ਜਿਹਾ ਮੁਕਾਮ ਅਚੀਵ ਕੀਤਾ ਅਤੇ ਸਾਨੂੰ ਯਕੀਨ ਸੀ ਵੀ ਇਹ ਕਰ ਜਾਏਗੀ, ਕੋਈ ਡਾਊਟ ਨਹੀਂ ਸੀ ਇਹ।
ਕਿੱਦਾਂ ਦਾ ਸੁਭਾਅ ਸੀ ਇਹਨਾਂ ਦਾ ਸ਼ੁਰੂ ਤੋਂ, ਕਿਉਂਕਿ ਤੁਸੀਂ ਬਚਪਨ ਤੋਂ
ਸਾਰੇ ਭੈਣ ਭਰਾ ਦਾ ਸੁਭਾਅ ਥੋੜ੍ਹਾ ਹੁੰਦਾ ਹੀ ਆ ਲੜਾਕਾ ਟਾਈਪ, ਥੋੜ੍ਹਾ ਇਹ ਮਾਰਦੀ ਸੀ, ਥੋੜ੍ਹਾ ਮੈਂ ਮਾਰਦਾ ਸੀ, ਲੇਕਿਨ ਇਹ ਸੀ ਵੀ ਪਿਆਰ ਵੀ ਹੈਗਾ ਸੀ, ਪਰ ਲੜਾਕਿਆਂ ਵਾਲਾ ਸਾਡਾ ਥੋੜ੍ਹਾ ਜ਼ਿਆਦਾ ਰਹਿੰਦਾ ਸੀ। ਅਤੇ ਉਹ ਹੀ ਕਿ ਹੌਲੀ ਹੌਲੀ ਜਿੱਦਾਂ ਮੈਂ ਪੰਜ ਸਾਲ ਤੋਂ ਐਕਸ ਜੋਬ ਕਰਦਾ ਪਿਆ, ਇਹ ਵੀ ਘਰੋਂ ਪੰਜ ਛੇ ਸੱਤ ਸਾਲ ਤੋਂ ਬਾਹਰ ਆ, ਹੌਲੀ ਹੌਲੀ ਫਿਰ ਗੈਪ ਵੱਧਦਾ ਗਿਆ, ਪਿਆਰ ਵੱਧਦਾ ਗਿਆ ਉਸ ਹਿਸਾਬ ਨਾਲ। ਅਤੇ ਸਾਡਾ ਇਹ ਵੀ ਚਲੋ ਮੈਨੂੰ ਯਕੀਨ ਸੀ ਵੀ ਮੇਰੀ ਭੈਣ ਕੁਝ ਨਾ ਕੁਝ ਅਚੀਵ ਕਰੇਗੀ ਅਤੇ ਸਾਨੂੰ ਮਾਣ ਹੋਇਆ ਬਹੁਤ ਜ਼ਿਆਦਾ।
Shamla Chandra Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandra Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।